ਹਾਂਜੀ, ਅੱਜ ਆਪਾਂ ਕੀ ਕਰਨੇ ਆ? ਕੰਨੇ ਦੀ ਮਾਤਰਾ ਵਾਲੇ ਸ਼ਬਦ। ਕਿਹੜੇ ਸ਼ਬਦ ਕਰਨੇ ਆ? ਕੰਨੇ ਦੀ ਮਾਤਰਾ। ਸੋ ਕੰਨੇ ਦੀ ਮਾਤਰਾ ਵਾਲੇ ਸ਼ਬਦ ਕਰਨ ਤੋਂ ਪਹਿਲਾਂ ਸਾਰੇ ਬੱਚਿਆਂ ਕੋਲੇ ਕਾਪੀਆਂ ਹੈਗੀਆਂ ਨੇ? ਹਾਂਜੀ। ਕੋਈ ਬੱਚਾ ਬਿਨਾਂ ਕਾਪੀ ਤੋਂ ਜਾਂ ਬਿਨਾਂ ਪੈਨਸਿਲ ਤੋਂ ਬੈਠਾ ਨਾ ਹੋਵੇ। ਅਗਰ ਕਿਸੇ ਕੋਲੇ ਕਾਪੀ ਜਾਂ ਪੈਨਸਿਲ ਹੈ ਨਹੀਂਗਾ ਤਾਂ ਖੜਾ ਹੋ ਕੇ ਮੇਰੇ ਤੋਂ ਲੈ ਲਵੇ। ਚੱਲਦੇ ਕੰਮ 'ਚ ਕੋਈ ਬੱਚਾ ਦੱਸਦਾ ਕਿ ਮੇਰੇ ਕੋਲੇ ਕਾਪੀ ਹੈ ਨਹੀਂਗੀ ਜਾਂ ਪੈਨਸਿਲ ਹੈ ਨਹੀਂਗੀ, ਤਾਂ ਉਹਨੂੰ ਫਿਰ ਡਾਂਟ ਪਊਗੀ। ਹੈ ਨਹੀਂਗੀ ਕਾਪੀ? ਕੀ ਹੈ ਨਹੀਂਗਾ? ਪੈਨਸਿਲ ਹੈ ਨਹੀਂਗੀ। ਚਲੋ ਤੁਹਾਨੂੰ ਦਿੰਨੇ ਆ, ਵੇਟ ਕਰੋ ਸਾਰੇ ਨੂੰ। ਹਾਂਜੀ, ਤੁਹਾਡੇ ਕੋਲ ਕੀ ਨਹੀਂ ਹੈਗਾ?
ਜੀ, ਪੈਨਸਿਲ।
ਆ ਲਓ ਪੈਨਸਿਲ ਚੱਕੋ ਇੱਕ। ਹੋਰ ਕਿਹਦੇ ਕੋਲ ਪੈਨਸਿਲ ਹੈ ਨਹੀਂਗੀ? ਚੱਕੋ ਪੈਨਸਿਲ। ਆਵਦੀ ਪੈਨਸਿਲ ਵੈਸੇ ਰੋਜ਼ ਲੈ ਕੇ ਆਇਆ ਕਰੋ, ਠੀਕ ਹੈ? ਬਹਾਨਾ ਨਹੀਂ ਲਾਉਣਾ ਸਕੂਲ ਆ ਕੇ। ਕੀ ਹੈ ਨਹੀਂ ਤੁਹਾਡੇ ਕੋਲੇ? ਚੱਕੋ, ਚੱਕੋ। ਤੁਹਾਡੇ ਕੋਲੇ ਕੀ ਹੈ ਨਹੀਂਗਾ? ਚੱਕੋ ਪੈਨਸਿਲ।
ਹਾਂਜੀ, ਸਾਡੇ ਕੋਲੇ।
ਹਾਂਜੀ, ਤੁਹਾਡੇ ਕੋਲ ਹੈਗੀ ਹੈ ਪੈਨਸਿਲ? ਹਾਂਜੀ, ਕੀ ਹੈ ਨਹੀਂ ਤੁਹਾਡੇ ਕੋਲੇ? ਚੱਕੋ ਫਿਰ। ਹੁਣ ਸਾਰੇ ਬੱਚਿਆਂ ਕੋਲੇ ਹੈਗੀ ਹੈ? ਕੋਈ ਇਸ ਤਰ੍ਹਾਂ ਦਾ ਜਿਹਦੇ ਕੋਲ ਕਾਪੀ ਨਾ ਹੋਵੇ ਲਿਖਣ ਵਾਸਤੇ, ਕਾਪੀ ਜਾਂ ਪੈਨਸਿਲ ਨਾ ਹੋਵੇ, ਕਾਪੀ ਵੀ ਨਾ ਹੋਵੇ ਕਿਸੇ ਕੋਲੇ? ਸ਼ੁਰੂ ਕਰੀਏ ਕੰਮ ਆਪਾਂ? ਹਾਂਜੀ। ਹੁਣ ਤਾਂ ਨਹੀਂ ਕੋਈ ਬਹਾਨਾ ਚੱਲੂਗਾ ਕਿ ਹੈ ਨਹੀਂ ਮੇਰੇ ਕੋਲ ਕੁਛ। ਚਲੋ ਆਪਾਂ ਹੁਣ ਸ਼ੁਰੂ ਕਰਦੇ ਹਾਂ। ਸੋ ਅੱਜ ਆਪਾਂ ਸ਼ੁਰੂ ਕਰਨੇ ਆ ਕੰਨੇ ਦੀ ਮਾਤਰਾ ਵਾਲੇ ਸ਼ਬਦ। ਕਿਹੜੇ ਸ਼ਬਦ ਸ਼ੁਰੂ ਕਰਨੇ ਆ? ਹਾਂਜੀ, ਆਪਾਂ ਸਭ ਤੋਂ ਪਹਿਲਾਂ ਦੇਖੋ ਇੱਕ ਅੱਖਰ ਲਿਖਣਾ, ਤੁਸੀਂ ਬਣਾਵਟ ਦੇਖੋ ਇਹਦੀ। ਜੇ ਆਪਾਂ ਕੱਕਾ ਪਾਉਣਾ ਨਾ, ਇਸ ਨੂੰ ਪਹਿਲਾਂ ਨੀਚੇ ਤੱਕ ਲੈ ਕੇ ਆਣਾ, ਇੱਥੇ ਤੱਕ, ਫਿਰ ਗੋਲ ਘੁਮਾ ਕੇ ਉੱਪਰ ਨੂੰ ਲੈ ਕੇ ਆਣਾ ਹੈ ਔਰ ਫਿਰ ਨੀਚੇ ਨੂੰ। ਇਹ ਬਣ ਗਿਆ ਕ। ਕੀ ਕਹਿੰਦੇ ਹੁਣ ਆਪਾਂ? ਇਹ ਹੈਗਾ ਕ। ਠੀਕ ਹੈ, ਸੋ ਇਹਨੂੰ ਆਪਾਂ ਕਹਿਣਾ ਕ। ਕਾ ਕਿਸੇ ਬੱਚੇ ਨੇ ਨਹੀਂ ਕਹਿਣਾ। ਕਾ ਆਪਾਂ ਕਿਉਂ ਨਹੀਂ ਕਹਿਣਾ? ਕਿਉਂਕਿ ਹਾਂ, ਕਿਉਂਕਿ ਜਦੋਂ ਕੰਨਾ ਲੱਗ ਗਿਆ, ਉਦੋਂ ਆਊਗੀ ਆਵਾਜ਼ ਕਾ ਦੀ। ਜਦੋਂ ਬਿਨਾਂ ਕੰਨੇ ਤੋਂ ਅੱਖਰ ਲਿਖਿਆ, ਇਹਦੇ ਨਾਲ ਕੋਈ ਕੰਨਾ ਲੱਗਿਆ ਵਾ? ਨਹੀਂ। ਇਹ ਬਿਨਾਂ ਕੰਨੇ ਤੋਂ ਆ ਨਾ, ਇਸ ਕਰਕੇ ਇਹ ਬਣ ਗਿਆ ਕ। ਹੁਣ ਮੈਂ ਇਹਦੇ ਨਾਲ ਲਾ ਦੂੰਗਾ ਕੰਨਾ। ਆਹ ਦੇਖੋ, ਇਹ ਕੀ ਬਣ ਗਿਆ ਹੁਣ? ਹਾਂਜੀ, ਸਾਰੇ ਬੋਲੋ, ਕਾ। ਕਾ। ਕੱਕੇ ਕੰਨਾ ਕਾ। ਕੱਕੇ ਕੰਨਾ ਕਾ। ਜਿਹੜਾ ਬੱਚਾ ਤਾਂ ਬਿਲਕੁਲ ਵਧੀਆ ਸਮਝ ਗਿਆ ਗੱਲ, ਉਹ ਇਹਨੂੰ ਕੱਕੇ ਕੰਨਾ ਵੀ ਨਹੀਂ ਕਹੂ, ਉਹ ਸਿੱਧੇ ਕਹੂਗਾ ਕਾ। ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਜਦੋਂ ਕੰਨਾ ਲੱਗ ਗਿਆ, ਮਤਲਬ ਕਿ ਆ ਦੀ ਆਵਾਜ਼ ਨਾਲ ਕੱਢਣੀ ਆ, ਤੇ ਇਹ ਬਣ ਗਿਆ ਕਾ। ਸੋ ਇਹਦੇ ਮਗਰ ਆਪਾਂ ਇੱਕ ਅੱਖਰ ਹੋਰ ਪਾ ਦਈਏ। ਦੇਖੋ ਇਦਾਂ, ਦੇਖੋ ਪਹਿਲਾਂ ਰਾ ਕੇ ਪਾਉਣਾ, ਇੱਥੋਂ ਲੈ ਕੇ ਫਿਰ ਇਸ ਸੈਂਟਰ ਚੋਂ।
ਇਹ ਕੀ ਬਣ ਗਿਆ ਦੱਸੋ? ਹਾਂਜੀ, ਇਹ ਬਣ ਗਿਆ ਕਾ ਰ। ਕਾ ਤੇ ਰ ਕੀ ਬਣਿਆ? ਕਾਰ। ਕਾਰ। ਹੁਣ ਸਾਰੇ ਬੱਚਿਆਂ ਨੇ ਆਪਣੀ ਕਾਪੀ ਉੱਪਰ ਸੋਹਣੀ ਸੋਹਣੀ ਲਿਖਾਈ ਦੇ ਵਿੱਚ ਮੈਂ ਇੱਥੇ ਲਿਖਣਾ, ਦੇਖੋ ਇੱਥੇ ਕਿਵੇਂ ਬਣਾਵਟ ਕਿਵੇਂ ਆ। ਪਹਿਲਾਂ ਤਾਂ ਇੱਥੋਂ ਸ਼ੁਰੂ ਕਰਨਾ, ਐਦਾਂ ਗੋਲ ਕੁੰਡੀ ਜਿਹੜੀ ਘੁਮਾਉਣੀ, ਨੀਚੇ ਤੱਕ ਆ ਜਾਣਾ, ਇੱਥੇ ਤੱਕ ਦੇਖੋ। ਫਿਰ ਇਹਦਾ ਤਾਂਹ ਚੜ੍ਹਨਾ, ਇੰਨਾ ਵੱਡਾ ਇਹ ਵਿਚਾਲੇ ਗੋਲੀ ਐਡੀ ਵੱਡੀ ਬਣਾਉਣੀ ਹੈ। ਫਿਰ ਇਹਦੇ ਵਿਚਾਲੇ ਕੰਨਾ ਲਾਉਣਾ। ਉਹ ਦੇਖੋ ਕੰਨਾ ਕਿਵੇਂ ਲਾਉਣਾ ਹੈ, ਲਾਈਨ ਦਾ ਅੱਧ ਲੈ ਲੈਣਾ। ਦੇਖੋ, ਤੁਹਾਡਾ ਲਾਈਨ ਦਾ ਜਿਹੜਾ ਅੱਧ ਹੈ, ਉੱਥੇ ਦਾ ਕੰਨਾ ਆਉਣਾ ਚਾਹੀਦਾ, ਠੀਕ ਹੈ। ਫਿਰ ਪਿੱਛੇ ਰਾਰਾ ਬਣਾਉਣ ਦੇ ਲਈ ਸਿੱਧੀ ਲਾਈਨ, ਫਿਰ ਇਹਦੇ ਸੈਂਟਰ ਚੋਂ ਆਹ ਲਾਈਨ ਕੱਢ ਕੇ ਇਦਾਂ, ਔਰ ਇਹਦੇ ਉੱਪਰ ਲਗਾ ਦੇਣੀ ਹੈ ਲਾਈਨ, ਲਾਸਟ ਵਿੱਚ ਲਾਈਨ ਉੱਪਰ ਮਾਰਨੀ ਹੈ। ਇਹ ਬਣ ਗਿਆ ਕਾਰ। ਕਾ ਰ, ਕਾਰ। ਤੁਸੀਂ ਐਦਾਂ ਹੀ ਪੜ੍ਹ ਸਕਦੇ ਹੋ, ਕੱਕੇ ਕੰਨਾ ਕਾ ਰਾ ਕਾਰ।
ਕੱਕੇ ਕੰਨਾ ਕਾ ਰਾ ਕਾਰ।
ਵੈਸੇ ਮੈਂ ਤੁਹਾਨੂੰ ਇਹ ਸਲਾਹ ਦਊਂਗਾ ਕਿ ਤੁਸੀਂ ਸਿੱਧਾ ਹੀ ਕਹਿ ਦਿਓ, ਕਾ ਰ, ਕਾਰ। ਜਿਹੜਾ ਬੱਚਾ ਆਵਾਜ਼ ਕੱਢਣੀ ਸਿੱਖ ਗਿਆ, ਉਹ ਛੇਤੀ ਹੀ ਕਿਤਾਬ ਨੂੰ ਪੜ੍ਹਨਾ ਸਿੱਖ ਜਾਊਗਾ। ਜਿਹੜਾ ਬੱਚਾ ਐਂ ਪੜ੍ਹਦਾ ਵਾ, ਕੱਕੇ ਕੰਨਾ ਕਾ ਰਾ ਕਾਰ, ਉਹਨੂੰ ਪੜ੍ਹਨ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਊਗੀ, ਉਹ ਲੇਟ ਪੜ੍ਹਨਾ ਸਿੱਖੂਗਾ। ਸੋ ਅਗਰ ਤੁਸੀਂ ਜਲਦੀ ਕਿਤਾਬਾਂ ਪੜ੍ਹਨੀਆਂ ਸਿੱਖਣਾ ਚਾਹੁੰਦੇ ਹੋ, ਤਾਂ ਤੁਹਾਨੂੰ ਸਿੱਧਾ ਹੀ ਕਾ ਰ, ਕਾਰ। ਤੁਸੀਂ ਇਸ ਤਰ੍ਹਾਂ ਪੜ੍ਹਨਾ, ਠੀਕ ਹੈ ਇਹਨੂੰ। ਅੱਗੇ ਆਪਾਂ ਫਿਰ ਤੋਂ ਇੱਕ ਅੱਖਰ ਲਿਖਦੇ ਹਾਂ, ਤੁਸੀਂ ਦੱਸਣਾ ਇਹ ਕੀ ਹੈ। ਸਭ ਤੋਂ ਪਹਿਲਾਂ ਦੱਸੋ ਕਿ ਮੈਂ ਕਿਹੜਾ ਅੱਖਰ ਲਿਖ ਰਿਹਾ ਵਾਂ। ਮੈਂ ਜਿਹੜੇ ਬੱਚੇ ਦਾ ਨਾਮ ਲਊ, ਉਹੀ ਦੱਸੂਗਾ। ਪਹਿਲਾਂ ਅੱਖਰ ਪਹਿਚਾਣ ਹੋਵੇ ਤੁਹਾਨੂੰ। ਪਹਿਲਾਂ ਅੱਗੇ ਨੂੰ ਜਾਏ, ਇਸ ਤਰ੍ਹਾਂ ਅੱਗੇ ਨੂੰ ਜਾਣਾ ਹੈ, ਫਿਰ ਇਹਦੇ ਉੱਤੋਂ ਹੀ ਪਿੱਛੇ ਨੂੰ ਮੁੜ ਜਾਣਾ ਹੈ, ਫਿਰ ਇਸ ਲਾਈਨ ਨੂੰ ਜੋੜ ਕੇ ਥੋੜ੍ਹਾ ਜਿਹਾ ਉੱਪਰ ਚੱਲ ਕੇ ਇਸ ਨੂੰ ਐਂ ਤਾਂਹ ਚੱਕ ਦੇਣਾ। ਦੱਸੋ ਇਹ ਕਿਹੜਾ ਅੱਖਰ ਹੈ? ਮੈਂ ਜਿਹਨੂੰ ਪੁੱਛੂ ਬੱਚਾ ਦੱਸੂਗਾ। ਇਹ ਦੱਸੂਗਾ ਗੁਰਵੀਰ। ਗੁਰਵੀਰ, ਇਹ ਕੀ ਲਿਖਿਆ ਵਾ ਮੈਂ? ਹਾਂਜੀ, ਇਹ ਹੈਗਾ ਤ। ਇਹਨੂੰ ਆਪਾਂ ਤਾ ਨਹੀਂ ਕਹਿਣਾ। ਤਾ ਕਿਉਂ ਨਹੀਂ ਕਹਿਣਾ? ਹਾਂਜੀ, ਕਿਉਂਕਿ ਇਹਦੇ ਨਾਲ ਕੰਨਾ ਨਹੀਂ ਲੱਗਿਆ। ਜਦੋਂ ਆਪਾਂ ਇਹਦੇ ਨਾਲ ਕੰਨਾ ਲਾਤਾ, ਫਿਰ ਇਹ ਬਣ ਜਾਊਗਾ ਤਾ। ਤੁਹਾਨੂੰ ਪਤਾ ਲੱਗਿਆ ਆ ਦੀ ਆਵਾਜ਼ ਕਾਹਦੇ ਨਾਲ ਆਉਂਦੀ ਹੈ? ਕੰਨਾ ਲੱਗਣ ਨਾਲ। ਆਹ ਦੇਖੋ, ਹੁਣ ਮੈਂ ਕੰਨਾ ਲਾਤਾ ਇਹਨੂੰ, ਹੁਣ ਇਹ ਕੀ ਬਣ ਗਿਆ? ਤਾ। ਕੀ ਬਣ ਗਿਆ ਇਹ? ਤਾ। ਸੋ ਕੰਨਾ ਲੱਗਣ ਨਾਲ ਕਿਹੜੀ ਆਵਾਜ਼ ਆਉਂਦੀ ਆ? ਆ ਦੀ। ਕਾਹਦੀ ਆਵਾਜ਼ ਆਉਂਦੀ ਆ? ਜਦੋਂ ਆਪਾਂ ਕੋਈ ਗੱਲ ਲਿਖਣੀ ਆ, ਉਹਦੇ ਵਿੱਚ ਅ ਦੀ ਆਵਾਜ਼ ਆਉਂਦੀ ਆ, ਤਾਂ ਉਹ ਤੱਤੇ ਨੂੰ ਕੰਨਾ ਪਾ ਕੇ ਲਿਖਾਂਗੇ। ਤਾ, ਪਾ, ਲਾ, ਜਿਹੜੇ ਮਰਜ਼ੀ ਅੱਖਰ ਨਾਲ ਕੰਨਾ ਲਾ ਦਿਓ, ਉਹਦੀ ਆਵਾਜ਼ ਲੰਬੀ ਹੋ ਜਾਂਦੀ ਹੈ, ਠੀਕ ਹੈ। ਸੋ ਹੁਣ ਦੇਖੋ ਅੱਗੇ, ਤਾ ਤੋਂ ਬਾਅਦ ਇਹਦੇ ਪਿੱਛੇ ਆਪਾਂ ਫੇਰ ਤੋਂ ਆਹੀ ਰਾ ਪਾ ਦਿੰਦੇ ਆ। ਹੁਣ ਦੱਸੋ ਇਹ ਕੀ ਬਣਿਆ?
ਦੇਖੋ ਧਿਆਨ ਨਾਲ, ਪਹਿਲਾਂ ਤੁਸੀਂ ਕਹਿਣਾ ਵਾ ਤਾ ਰ। ਤਾ ਤੇ ਰ ਕੀ ਬਣੇ? ਤਾਰ। ਤਾਰ। ਕੀ ਬਣੇ ਇਹ? ਹਾਂਜੀ, ਹੁਣ 2 ਨੰਬਰ ਤੇ ਆਪਦੀ ਕਾਪੀ ਉੱਪਰ ਲਿਖੋ ਸੋਹਣਾ ਸੋਹਣਾ ਕਰਕੇ ਤਾਰ। ਮੈਂ ਤੁਹਾਨੂੰ ਲਿਖ ਕੇ ਦਿਖਾਉਣਾ। ਸਾਰੇ ਬੱਚੇ ਪਹਿਲਾਂ ਦੇਖੋ ਕਿਵੇਂ ਬਣਾਵਟ, ਦੇਖੋ ਕਿਵੇਂ ਕਰਨੀ ਇਹਦੀ। ਦੇਖੋ, ਸਭ ਤੋਂ ਪਹਿਲਾਂ ਇਸ ਜਗ੍ਹਾ ਤੋਂ ਇੱਧਰ ਨੂੰ ਜਾਣਾ, ਐਦਾਂ ਇੱਧਰ ਨੂੰ ਗਏ, ਫਿਰ ਓਨੇ ਪੈਰੀਂ ਪਿੱਛੇ ਮੁੜਨਾ, ਇਹਦੇ ਵਿੱਚ ਗੋਲੀ ਨਹੀਂ ਬਣਨੀ ਚਾਹੀਦੀ। ਪਿੱਛੇ ਮੁੜੇ, ਫਿਰ ਇਸ ਲਾਈਨ ਨੂੰ ਟੱਚ ਕਰਕੇ ਇੱਥੋਂ ਉੱਪਰ ਨੂੰ ਚੱਕ ਦੇਣਾ ਇਹਨੂੰ ਐਂ, ਠੀਕ ਹੈ। ਔਰ ਇੱਥੇ ਕੰਨਾ ਪਾ ਦੇਣਾ, ਜਿਹੜਾ ਕੰਨਾ ਵਾ ਇਹਦਾ ਅੱਧ ਤੱਕ ਆਵੇ, ਔਰ ਫਿਰ ਪਿੱਛੇ ਇਹਦੇ ਰਾਰਾ ਪਾ ਦੇਣਾ। ਤਾਰ। ਤਾਰ। ਤੱਤੇ ਕੰਨਾ ਤਾ। ਰ। ਤਾਰ। ਹਾਂਜੀ, ਮੈਂ ਇੱਥੇ ਕੋਈ ਅੱਖਰ ਲਿਖ ਰਿਹਾ ਵਾਂ, ਤੁਸੀਂ ਦੱਸਣਾ ਕਿਹੜਾ ਅਕਸ਼ਰ ਹੈ ਇਹ। ਪਹਿਲਾਂ ਸਿੱਧੀ ਲਾਈਨ ਖਿੱਚਤੀ, ਫਿਰ ਇੱਥੋਂ ਵਿਚਾਲਾ ਲੈ ਕੇ ਨਾ, ਸੈਂਟਰ ਲੈ ਕੇ ਇੱਥੋਂ ਐਂ ਗੋਲ ਘੁਮਾ ਕੇ ਨੀਚੇ ਜੋੜਤਾ ਤੇ ਉੱਪਰ ਖਿੱਚਤੀ ਲਾਈਨ। ਹਾਂਜੀ, ਇਹ ਅੱਖਰ ਦੱਸੂਗੀ ਕੋਮਲ। ਕੋਮਲ, ਇਹ ਕੀ ਲਿਖਿਆ ਆਪਾਂ? ਹਾਂਜੀ, ਹ। ਕੀ ਲਿਖਿਆ ਹੈ? ਹ ਲਿਖਿਆ ਵਾ। ਜੇ ਕੋਈ ਬੱਚਾ ਕਹਿੰਦਾ ਹਾ ਲਿਖਿਆ, ਫਿਰ ਉਹਦੀ ਆਵਾਜ਼ ਗਲਤ ਆ ਗਈ। ਹਾ ਤਾਂ ਤਾਂ ਲਿਖਾਂਗੇ ਨਾ ਜਦੋਂ ਆਪਾਂ ਕੰਨਾ ਲਾਇਆ ਵਾ। ਇਹ ਕੱਲਾ ਵਾ ਹ। ਕੱਲਾ ਕੀ ਹੈ ਇਹ? ਹੁਣ ਇਹਨੂੰ ਆਪਾਂ ਹਾ ਬਣਾਈਏ, ਇਹਦੇ ਨਾਲ ਆਪਾਂ ਲਾ ਦਿੰਦੇ ਆ ਕੰਨਾ। ਆਹ ਦੇਖੋ, ਇਹਦੇ ਨਾਲ ਕੰਨਾ ਲੱਗ ਗਿਆ। ਹੁਣ ਕੰਨਾ ਕਿਵੇਂ ਲਾਉਣਾ ਵਾ? ਲਾਈਨ ਦਾ ਅੱਧ ਲੈ ਲੈਣਾ, ਉੱਥੇ ਤੱਕ ਥੋੜ੍ਹਾ ਕੰਨਾ ਆਵੇ। ਇਹ ਕੀ ਬਣ ਗਿਆ? ਹਾ। ਹਾਹੇ ਕੰਨਾ ਹਾ। ਹੁਣ ਇਹਦੇ ਪਿੱਛੇ ਆਪਾਂ ਇੱਕ ਅਕਸ਼ਰ ਹੋਰ ਪਾਉਣੇ ਆ। ਸਭ ਤੋਂ ਪਹਿਲਾਂ ਮੈਨੂੰ ਦੱਸੂਗਾ ਇੱਕ ਬੱਚਾ ਕਿ ਮੈਂ ਕਿਹੜਾ ਅਕਸ਼ਰ ਪਾਇਆ ਵਾ। ਮੈਂ ਜਿਹਦਾ ਨਾਮ ਲਊਂ, ਉਹੀ ਦੱਸੂਗਾ। ਸਭ ਤੋਂ ਪਹਿਲਾਂ ਸਿੱਧੀ ਲਾਈਨ, ਫਿਰ ਇੱਥੋਂ ਸੈਂਟਰ ਚੋਂ ਲਾਈਨ ਕੱਢ ਕੇ ਇਸ ਤਰ੍ਹਾਂ, ਫਿਰ ਇੱਦਾਂ ਕਰ ਲੈਣਾ ਵਾ, ਫਿਰ ਉੱਪਰ ਲਾਈਨ। ਸਭ ਤੋਂ ਪਹਿਲਾਂ ਆਹ ਅਕਸ਼ਰ ਦੱਸੋ ਕਿਹੜਾ ਵਾ, ਇਹ ਦੱਸੂਗਾ ਗੁਰਕੀਰਤ। ਇਹ ਕਿਹੜਾ ਅਕਸ਼ਰ ਆ? ਜੋ ਮੈਂ ਅਕਸ਼ਰ ਪਿੱਛੇ ਪਾਇਆ, ਕਿਹੜਾ ਵਾ ਉਹ? ਹਾਂਜੀ, ਸ਼ਾਬਾਸ਼। ਇਹ ਕੀ ਆ? ਰ। ਹੁਣ ਤੁਸੀਂ ਦੋਨੇ ਅਕਸ਼ਰ ਜੋੜ ਕੇ ਦੱਸੋ, ਆਵਾਜ਼ ਕੱਢਣੀ ਆ। ਹਾ ਰ। ਹ ਤੇ ਰ ਕੀ ਬਣ ਗਿਆ? ਹਾਰ। ਸ਼ਾਬਾਸ਼, ਇਹ ਬਣ ਗਿਆ ਹਾਰ। ਸੋ ਹੁਣ ਆਪਾਂ ਇੱਥੇ ਲਿਖਾਂਗੇ ਹਾਰ। ਤੁਸੀਂ ਸੋਹਣਾ ਸੋਹਣਾ ਕਰਕੇ ਆਪਣੀ ਕਾਪੀਆਂ ਉੱਤੇ ਹਾਰ ਲਿਖਣਾ ਵਾ। ਇੱਕ ਵਾਰੀ ਫੇਰ ਦੇਖੋ ਇਹ ਕਿਵੇਂ ਬਣਾਉਣਾ ਵਾ। ਸਭ ਤੋਂ ਪਹਿਲਾਂ ਸਿੱਧੀ ਲਾਈਨ ਇਸ ਤਰ੍ਹਾਂ ਖਿੱਚ ਲੈਣੀ ਹੈ, ਫਿਰ ਇਹਦੇ ਸੈਂਟਰ ਚੋਂ ਬਿਨਾਂ ਜੋੜੇ ਇੱਥੋਂ ਸ਼ੁਰੂ ਕਰਨੀ ਹੈ। ਇਹ ਬਣਾਤਾ, ਫਿਰ ਕੰਨਾ ਲਾਤਾ, ਕੰਨਾ ਵੀ ਸੈਂਟਰ ਦੇ ਵਿੱਚੋਂ ਨਿਕਲੇ, ਔਰ ਫਿਰ ਪਿੱਛੇ ਲਾਈਨ ਖਿੱਚ ਕੇ ਇਹਦੇ ਸੈਂਟਰ ਚੋਂ ਫਿਰ ਲੈ ਕੇ ਇੱਦਾਂ, ਫਿਰ ਉੱਪਰ ਇਹਦੇ ਲਾਈਨ ਮਾਰ ਦੇਣੀ ਹੈ। ਬੋਲੋ ਹਾਰ। ਹਾਹੇ ਕੰਨਾ ਹਾ, ਰਾ ਹਾਰ।
ਸਭ ਤੋਂ ਪਹਿਲਾਂ ਲਿਖਿਆ ਸੀ ਆਪਾਂ ਕਾਰ, ਫਿਰ ਲਿਖਿਆ ਸੀ ਤਾਰ, ਫਿਰ ਲਿਖਿਆ ਸੀ ਹਾਰ। ਹੁਣ ਆਪਾਂ ਅਗਲਾ ਸ਼ਬਦ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਲਿਖੂੰਗਾ ਤੇ ਦੱਸਣਾ ਕਿ ਮੈਂ ਕਿਹੜਾ ਅਕਸ਼ਰ ਲਿਖਿਆ ਵਾ। ਤਾਂ ਸਭ ਤੋਂ ਪਹਿਲਾਂ ਤਾਂ ਆਹ ਦੇਖੋ, ਇੱਕ ਬੱਚਾ ਮੈਂ ਜਿਹਨੂੰ ਕਹੂੰਗਾ ਉਹ ਖੜਾ ਹੋ ਕੇ ਦੱਸੂਗਾ ਕਿ ਇਹ ਆਪਾਂ ਕੀ ਲਿਖਿਆ ਵਾ। ਸਭ ਤੋਂ ਪਹਿਲਾਂ ਇਹਨੂੰ ਇੱਥੋਂ ਗੋਲ ਘੁਮਾ ਕੇ ਨੀਚੇ ਲੈ ਕੇ ਆਣਾ ਵਾ, ਇੱਥੋਂ ਫਿਰ ਗੋਲਾਈ ਦੇ ਕੇ ਉੱਪਰ ਗਏ, ਫਿਰ ਨੀਚੇ ਆ ਗਏ, ਫਿਰ ਇੱਥੋਂ ਫਿਰ ਇਸ ਤਰ੍ਹਾਂ ਕਰਕੇ ਇਹਨੂੰ ਇਸ ਤਰ੍ਹਾਂ ਜੋੜਤਾ। ਹਾਂਜੀ, ਇਹ ਦੱਸੂਗਾ ਇਸ਼ਮੀਤ। ਇਸ਼ਮੀਤ, ਦੱਸੋ ਕੀ ਲਿਖਿਆ ਇਹ? ਕੀ ਲਿਖਿਆ ਹੈ? ਘ। ਹਾਂਜੀ, ਇਹਨੂੰ ਆਪਾਂ ਕਹਿਣਾ ਵਾ ਘ। ਜੇ ਆਪਾਂ ਇਹਨੂੰ ਕਹਿੰਦੇ ਘਾ, ਤਾਂ ਇਹਦਾ ਮਤਲਬ ਕੀ ਸੀ? ਇਹਨੇ ਕੰਨਾ ਲੱਗਿਆ ਹੋਊਗਾ, ਪਰ ਇਹ ਬਿਨਾਂ ਕੰਨੇ ਤੋਂ ਆ, ਇਸ ਕਰਕੇ ਇਹ ਕੀ ਆ? ਕ। ਇਹ ਕੀ ਆ? ਹੁਣ ਆਪਾਂ ਇਹਦੇ ਨਾਲ ਲਾ ਦਿੰਦੇ ਆ ਕੰਨਾ। ਹੁਣ ਇਹਦੀ ਆਵਾਜ਼ ਜਿਹੜੀ ਹੈਗੀ ਆ ਉਹ ਚੇਂਜ ਹੋ ਜਾਏਗੀ। ਹੁਣ ਕੀ ਬਣ ਗਿਆ ਇਹ? ਘਾ। ਕੀ ਬਣ ਗਿਆ ਇਹ? ਘਾ। ਅੱਛਾ, ਜੇ ਮੈਂ ਇੱਕ ਦੇਖੋ, ਹੋਰ ਚੀਜ਼ ਦੇਖੋ, ਜੇ ਮੈਂ ਇੱਥੇ ਇਹਨੂੰ ਕੰਨਾ ਚੱਕ ਦਿੰਦਾ, ਹੁਣ ਇਹ ਕੀ ਬਣ ਗਿਆ? ਘਾ। ਹੁਣ ਮੈਂ ਇਹਦੇ ਪਿੱਛੇ ਇੱਕ ਅਕਸ਼ਰ ਹੋਰ ਪਾਉਣ ਲੱਗਿਆ ਵਾਂ, ਤੁਸੀਂ ਦੱਸਣਾ ਕਿ ਹੁਣ ਇਹ ਕੀ ਬਣਦਾ ਵਾ। ਇੱਥੋਂ ਪਹਿਲਾਂ ਇੱਧਰ ਨੂੰ ਗਏ, ਫਿਰ ਪਿੱਛੇ ਮੁੜ ਕੇ ਦੇਖੋ, ਹੁਣ ਇਸ ਲਾਈਨ ਨਾਲ ਨਹੀਂ ਜੋੜਨਾ ਆਪਾਂ, ਕਿਉਂਕਿ ਆਪਾਂ ਰਾੜਾ ਪਾਉਣਾ ਵਾ। ਇੱਥੋਂ ਆਪਾਂ ਤਾਂਹ ਨੂੰ ਚਲੇ ਗਏ। ਰਾੜਾ ਪਾਉਣ ਲੱਗੇ ਅਕਸ਼ਰ ਨੂੰ ਲਾਈਨ ਦੇ ਨਾਲ ਨਹੀਂ ਜੋੜਨਾ, ਠੀਕ ਹੈ? ਕਿਉਂਕਿ ਆਪਾਂ ਜਿਹੜੀਆਂ ਆਹ ਬਣਾਉਣੀਆਂ ਹੁੰਦੀਆਂ ਨਾ ਦੋ ਇਹਦੀਆਂ ਕੁੰਡੀਆਂ ਜਿਹੀਆਂ, ਇਹ ਲਾਈਨ ਦੇ ਵਿੱਚ ਵਿੱਚ ਰਹਿਣੀਆਂ ਚਾਹੀਦੀਆਂ ਨੇ। ਹੁਣ ਇਹ ਦੱਸੋ ਕੀ ਬਣ ਗਿਆ? ਰਾੜਾ ਵਾ, ਇਹ ਕੀ ਆ? ੜਾ। ਹੁਣ ਇਹ ਪੜ੍ਹੋ ਕੀ ਬਣ ਗਿਆ। ਹਾਂਜੀ, ਇਹ ਕੀ ਬਣ ਗਿਆ? ਘੜ। ਘੜ ਬਣ ਗਿਆ। ਘੜ ਕਿਵੇਂ ਬਣ ਗਿਆ? ਕਿਉਂਕਿ ਨਾ ਇਹ 'ਚ ਆ ਦੀ ਆਵਾਜ਼ ਤਾਂ ਕਿਤੇ ਆਉਂਦੀ ਨਹੀਂ। ਆਹ ਘਾ ਵਾ, ਆਹ ੜਾ ਵਾ, ਘ ਅੜਾ ਘੜ। ਹੁਣ ਅਗਰ ਆਪਾਂ ਰਾੜੇ ਦੇ ਮਗਰ ਕੰਨਾ ਲਾ ਦਈਏ, ਹੁਣ ਇਹ ਕੀ ਸ਼ਬਦ ਬਣਦਾ ਵਾ? ਧਿਆਨ ਨਾਲ, ਧਿਆਨ ਨਾਲ ਪੜ੍ਹੋ ਕੀ ਬਣਿਆ। ਬੋਲੋ, ਘ ਅੜਾ, ਘ ਅੜਾ, ਘੜਾ। ਇਹ ਬਣ ਗਿਆ ਘੜਾ। ਹੁਣ ਮੈਂ ਇੱਥੇ ਲਿਖਦਾ ਮੈਂ ਘੜਾ, ਤੁਸੀਂ ਸੋਹਣਾ ਸੋਹਣਾ ਕਰਕੇ ਆਪਣੀ ਕਾਪੀ ਤੇ ਲਿਖਣਾ ਵਾ, ਠੀਕ ਹੈ? ਸਭ ਤੋਂ ਪਹਿਲਾਂ ਤਾਂ ਦੇਖੋ ਘੱਗਾ ਕਿਵੇਂ ਪਾਉਣਾ ਵਾ। ਪਹਿਲਾਂ ਇੱਥੋਂ ਸ਼ੁਰੂ ਕਰਨਾ ਮੈਂ, ਇਸ ਤਰ੍ਹਾਂ ਗੋਲਾਈ ਦੇ ਕੇ ਨੀਚੇ ਤੱਕ ਆ ਜਾਣਾ। ਦੇਖੋ, ਨੀਚੇ ਤੱਕ ਆ ਗਿਆ ਨਾ ਮੈਂ। ਫਿਰ ਇੱਥੋਂ ਥੋੜਾ ਤਿੱਖਾ ਜਿਹਾ ਕਰਕੇ ਇੱਦਾਂ ਗੋਲ ਘੁੰਮਣਾ, ਲਾਈਨ ਨਾਲ ਟੱਚ ਨਹੀਂ ਕਰਨਾ। ਫਿਰ ਉੱਪਰ ਚਲੇ ਜਾਣਾ ਵਾ, ਉੱਪਰ ਲਾਈਨ ਨੂੰ ਜੋੜ ਕੇ ਨੀਚੇ ਆ ਜਾਣਾ ਵਾ। ਫਿਰ ਇੱਥੋਂ ਇੱਦਾਂ, ਫਿਰ ਆਹ ਲਾਈਨ ਖਿੱਚ ਦੇਣੀ ਆ, ਫਿਰ ਰਾੜਾ ਪਾਉਣਾ ਵਾ। ਇੱਥੋਂ ਸ਼ੁਰੂ ਕਰਕੇ ਇੱਦਾਂ ਗਏ, ਫਿਰ ਉੱਦਾਂ ਹੀ ਪਿੱਛੇ ਮੁੜ ਆਏ। ਫਿਰ ਇਸ ਲਾਈਨ ਨੂੰ ਟੱਚ ਨਹੀਂ ਕਰਨਾ, ਥੋੜਾ ਜਿਹਾ ਉੱਪਰ ਰੱਖ ਲੈਣਾ ਵਾ ਇੱਦਾਂ। ਆਹ ਦੇਖੋ, ਮੈਂ ਥੋੜਾ ਜਿਹਾ ਉੱਪਰ ਰੱਖ ਲੈਣਾ। ਫਿਰ ਇੱਥੋਂ ਇੱਕ ਕੁੰਡੀ ਤੇ ਇੱਥੋਂ ਦੂਜੀ ਕੁੰਡੀ ਬਣਾ ਦੇਣੀ ਆ। ਫਿਰ ਇਹਦੇ ਮਗਰ ਕੰਨਾ ਪਾ ਦੇਣਾ ਵਾ। ਜਿਹੜਾ ਕੰਨਾ ਵਾ ਉਹ ਵੀ ਲਾਈਨ ਦੇ ਅੱਧੇ ਤੋਂ ਅੱਧੇ ਤੱਕ ਆਵੇ। ਫਿਰ ਉੱਪਰ ਲਾਈਨ ਮਾਰਨੀ ਆ। ਆਹ ਦੇਖੋ, ਆ ਮੈਂ ਉੱਪਰ ਮਾਰਤੀ ਲਾਈਨ। ਇਹ ਕੀ ਬਣ ਗਿਆ? ਘੜਾ। ਬੋਲੋ ਘ, ਰਾੜੇ ਕੰਨਾ ੜਾ, ਘੜਾ। ਘ, ਰਾੜੇ ਕੰਨਾ ੜਾ, ਘੜਾ। ਅਗਰ ਤੁਸੀਂ ਵਧੀਆ ਪੂਰੇ ਸਹੀ ਤਰੀਕੇ ਨਾਲ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਸਿੱਧਾ ਆਵਾਜ਼ ਕੱਢਣੀ ਸਿੱਖ ਲਓ। ਆਵਾਜ਼ ਕਿਵੇਂ ਕੱਢਣੀ ਹੈ? ਇਹਦੀ ਆਵਾਜ਼ ਕੱਢੋ, ਬੋਲੋ ਘ ਅੜਾ। ਘ ਤੇ ਅੜਾ ਕੀ ਬਣ ਗਿਆ? ਘੜਾ। ਠੀਕ ਹੈ ਜੀ, ਹੁਣ ਚੱਲੀਏ ਅਗਲੇ ਅਕਸ਼ਰ ਤੇ। ਹੁਣ ਚਲੋ ਅਗਲੇ ਅਕਸ਼ਰ ਤੇ। ਮੈਂ ਇੱਥੇ ਅਗਲਾ ਅਕਸ਼ਰ ਡਰਾ ਕਰਦਾ ਵਾਂ। ਮੈਂ ਜਿਹੜੇ ਬੱਚੇ ਨਾਮ ਲਊਂਗਾ, ਉਹ ਬੱਚਾ ਦੱਸੂ ਮੈਂ ਕੀ ਲਿਖਿਆ ਵਾ। ਸਭ ਤੋਂ ਪਹਿਲਾਂ ਤਾਂ ਸਿੱਧੀ ਲਾਈਨ, ਫਿਰ ਇਹਦੇ ਸੈਂਟਰ ਵਿੱਚੋਂ ਆਪਾਂ ਅੱਗੇ ਨੂੰ ਜਾਣਾ ਵਾ, ਫਿਰ ਗੋਲ ਘੁਮਾ ਕੇ ਨੀਚੇ ਨੂੰ ਜਾ ਕੇ ਇੱਥੇ ਇਸ ਤਰ੍ਹਾਂ ਗੋਲ ਕਰ ਦੇਣਾ। ਇਹ ਦੱਸੂਗਾ ਗੁਰਵੀਰ ਸਿੰਘ। ਗੁਰਵੀਰ, ਇਹ ਕੀ ਲਿਖਿਆ ਅਕਸ਼ਰ ਆਪਾਂ?
ਰਾ।
ਹਾਂਜੀ, ਇਹ ਕੀ ਆ? ਰਾ। ਇਹ ਰਾ ਕਿਉਂ ਆ? ਕਿਉਂਕਿ ਇਹਦੇ ਨਾਲ ਕੋਈ ਮਾਤਰਾ ਲੱਗੀ ਨਹੀਂ, ਨਾ ਇਹਦੇ ਨਾਲ ਕੰਨਾ ਲੱਗਿਆ, ਨਾ ਇਹਦੇ ਨਾਲ ਈੜੀ ਲੱਗੀ, ਨਾ ਸਿਹਾਰੀ ਲੱਗੀ, ਨਾ ਬਿਹਾਰੀ ਲੱਗੀ। ਕੱਲਾ ਅਕਸ਼ਰ ਕੀ ਆਵਾਜ਼ ਆ? ਰ। ਜੇ ਆਪਾਂ ਇਹਨੂੰ ਰਾ ਬਣਾਉਣਾ ਤਾਂ ਆਪਾਂ ਕੀ ਕਰਾਂਗੇ? ਕੀ ਲਾਵਾਂਗੇ ਇਹਨੂੰ ਆਪਾਂ? ਕੰਨਾ। ਹਾਂਜੀ, ਇਹਨੂੰ ਆਪਾਂ ਲਾਵਾਂਗੇ ਕੰਨਾ। ਸੋ ਮੈਂ ਇਹਨੂੰ ਲਾ ਦਿੰਦਾ ਵਾਂ ਹੁਣ ਕੰਨਾ। ਰਾ ਨੂੰ ਲਾਤਾ ਕੰਨਾ, ਰਾ ਕੀ ਬਣ ਗਿਆ? ਰਾ। ਇਸ ਤੋਂ ਬਾਅਦ ਇਹਦੇ ਮਗਰ ਮੈਂ ਅੱਖਰ ਇੱਕ ਹੋਰ ਬਣਾਉਣਾ ਵਾ, ਫਿਰ ਤੁਸੀਂ ਦੱਸਣਾ ਕਿ ਇਹ ਕੀ ਬਣਿਆ ਵਾ। ਮੈਂ ਜਿਹੜੇ ਬੱਚੇ ਨਾਮ ਲਊਂਗਾ, ਦੱਸੂ ਪਹਿਲਾਂ ਇਹ ਕਿਹੜਾ ਅਕਸ਼ਰ ਆ। ਪਹਿਲਾਂ ਸਿੱਧੀ ਲਾਈਨ, ਫਿਰ ਇਹਦੇ ਸੈਂਟਰ ਚੋਂ ਅੱਗੇ ਲਿਆ ਕੇ ਫਿਰ ਉੱਪਰ ਨੂੰ ਗਏ, ਫਿਰ ਇਸ ਤਰ੍ਹਾਂ। ਹਾਂਜੀ, ਇਹ ਹੁਣ ਸਭ ਤੋਂ ਪਹਿਲਾਂ ਇਹ ਅਕਸ਼ਰ ਕੀ ਬਣਿਆ? ਜੋਤੂ, ਤੂੰ ਦੱਸ। ਗੁਰਜੋਤ ਕੌਰ, ਦੱਸੋ ਕੀ ਬਣਿਆ ਇਹ? ਮੈਂ ਮਗਰ ਕਿਹੜਾ ਅਕਸ਼ਰ ਲਿਖਿਆ ਵਾ? ਨਹੀਂ, ਮਗਰ, ਰਾ ਦੇ ਮਗਰ ਕੀ ਲਿਖਿਆ ਵਾ? ਆਹ ਵਾਲਾ, ਆਹ ਵਾਲਾ ਕੀ ਲਿਖਿਆ ਵਾ? ਹਾਂਜੀ, ਰਾਮਪਾਲ, ਤੁਸੀਂ ਦੱਸੋ ਕੀ ਬਣਿਆ ਇਹ?
ਸਰ ਜੀ, ਜਾ।
ਹਾਂਜੀ, ਇਹ ਕੀ ਆ? ਜ। ਕੀ ਹੈ ਇਹ? ਜ ਲਿਖਿਆ ਆਪਾਂ। ਸੋ ਹੁਣ ਕੋਈ ਬੱਚਾ ਹੈਗਾ ਜਿਹੜਾ ਇਹਨੂੰ ਪੜ੍ਹ ਸਕਦਾ ਹੈ ਕੀ ਬਣਿਆ, ਕੀ ਕਿਹੜਾ ਸ਼ਬਦ ਬਣ ਗਿਆ ਇਹ? ਨਹੀਂ, ਸਾਰਾ ਜੋੜ ਕੇ ਪੜ੍ਹੋ, ਕੀ ਬਣ ਗਿਆ? ਸਾਰਾ ਜੋੜੋ। ਰਾ ਤੇ ਜਾ। ਰਾਜਾ ਨਹੀਂ ਬਣਿਆ। ਰਾਜਾ ਤਾਂ ਬਣੂਗਾ ਅਗਰ ਮਗਰ ਕੰਨਾ ਲੱਗਿਆ ਹੋਵੇ। ਰਾ। ਹਾਂਜੀ, ਸ਼ਾਬਾਸ਼ ਇਸ਼ੂ, ਕੀ ਬਣਿਆ ਇਹ? ਹਾਂਜੀ, ਰਾਜ। ਇਹ ਕੀ ਬਣਿਆ? ਰਾਜ। ਸ਼ਾਬਾਸ਼। ਹੁਣ ਆਪਾਂ ਰਾਜਾ ਕਿਵੇਂ ਬਣਾਉਣਾ ਇਹਨੂੰ? ਇਹਦੇ ਜੱਜੇ ਦੇ ਮਗਰ ਆਪਾਂ ਕੰਨਾ ਲਾ ਦਿੰਦੇ ਆ, ਫੇਰ ਬਣ ਜਾਊਗਾ ਰਾਜਾ। ਕੀ ਬਣ ਜਾਊਗਾ? ਹਾਂਜੀ, ਹੁਣ ਮੈਂ ਜੱਜੇ ਦੇ ਮਗਰ ਲਾਉਣਾ ਕੰਨਾ। ਇਹ ਬਣ ਗਿਆ ਰਾਜਾ। ਬੋਲੋ ਰਾ, ਰਾਰੇ ਕੰਨਾ ਰਾ, ਜੱਜੇ ਕੰਨਾ ਜਾ, ਰਾਜਾ। ਹੁਣ ਆਪਾਂ ਇੱਥੇ ਸ਼ਬਦ ਸੋਹਣਾ ਸੋਹਣਾ ਕਰਕੇ ਲਿਖਦੇ ਹਾਂ, ਤੁਸੀਂ ਆਪਣੀ ਕਾਪੀ ਤੇ ਉਤਾਰੋ। ਅਗਲਾ ਸ਼ਬਦ ਹੈਗਾ ਵਾ ਜਿਹੜਾ ਤੁਸੀਂ ਕਾਪੀ ਤੇ ਲਿਖਣਾ ਵਾ, ਰਾਜਾ। ਇਹਦੀ ਬਣਾਵਟ ਦੇਖ ਲਓ ਇੱਕ ਵਾਰੀ। ਸਭ ਤੋਂ ਪਹਿਲਾਂ ਤਾਂ ਸੈਂਟਰ ਚੋਂ ਇੱਕ ਸਿੱਧੀ ਲਾਈਨ ਖਿੱਚਣੀ ਹੈ, ਇੱਕ ਦੋਨੇ ਲਾਈਨਾਂ ਨੂੰ ਜੋੜ ਲੈਣਾ ਵਾ। ਫਿਰ ਇਹਦੇ ਸੈਂਟਰ ਚੋਂ ਸਿੱਧੀ ਲਾਈਨ ਖਿੱਚ ਕੇ ਇੱਥੋਂ ਗੋਲ ਘੁਮਾ ਕੇ ਨੀਚੇ ਜਾ ਕੇ ਇੱਦਾਂ ਜੋੜ ਦੇਣਾ। ਫਿਰ ਇੱਦਾਂ ਕੰਨਾ, ਫਿਰ ਇੱਥੋਂ ਦੋਨੇ ਲਾਈਨਾਂ ਜੋੜ ਦੇਣੀਆਂ ਨੇ। ਫਿਰ ਇਹਦੇ ਸੈਂਟਰ ਤੋਂ ਸਿੱਧੀ ਲਾਈਨ ਲੈ ਕੇ ਜਾਣੀ ਹੈ, ਫਿਰ ਥੋੜ੍ਹਾ ਜਿਹਾ ਉੱਪਰ ਜਾ ਕੇ ਇਸ ਤਰ੍ਹਾਂ ਔਰ ਇਸ ਤਰ੍ਹਾਂ। ਇਹ ਬਣ ਗਿਆ ਰਾਜਾ। ਹੁਣ ਤੁਸੀਂ ਆਵਾਜ਼ ਕਿਵੇਂ ਕਰਨੀ? ਬੋਲੋ, ਰਾ ਜਾ, ਰਾਜਾ। ਮੈਂ ਫੇਰ ਕਹਿਣਾ, ਜਿਹੜਾ ਬੱਚਾ ਚਾਹੁੰਦਾ ਕਿ ਮੈਨੂੰ ਜਲਦੀ ਪੜ੍ਹਨਾ ਆ ਜਾਏ, ਉਹ ਸਿੱਧੀਆਂ ਆਵਾਜ਼ਾਂ ਕੱਢਣੀਆਂ ਸਿੱਖ ਲੇ। ਉਹ ਰਾਰੇ ਕੰਨਾ ਰਾ ਤੇ ਜੱਜੇ ਕੰਨਾ ਜਾ ਐਦਾਂ ਨਾ ਪੜ੍ਹੇ, ਉਹ ਸਿੱਧਾ ਹੀ ਕੱਢੇ ਆਵਾਜ਼। ਜੀ ਇਹ ਲਿਖਿਆ ਵਾ ਰਾ ਜਾ, ਰਾਜਾ। ਜਿੰਨੀ ਛੇਤੀ ਆਵਾਜ਼ ਕੱਢਣੀ ਸਿੱਖੋਗੇ, ਉਨੀ ਛੇਤੀ ਤੁਸੀਂ ਪੜ੍ਹਨਾ ਲੱਗ ਜਾਓਗੇ। ਠੀਕ ਹੈ, ਹੁਣ ਚੱਲਦੇ ਹਾਂ ਆਪਾਂ ਅਗਲੇ ਸ਼ਬਦ ਉੱਪਰ। ਸੋ ਅਗਲਾ ਸ਼ਬਦ ਹੈਗਾ ਵਾ, ਮੈਂ ਇੱਥੇ ਪਹਿਲਾਂ ਅਕਸ਼ਰ ਡਰਾ ਕਰਦਾ, ਦੱਸੋ ਕਿਹੜਾ ਅਕਸ਼ਰ ਆ? ਹਾਂਜੀ, ਆਹ ਮੈਂ ਅਕਸ਼ਰ ਬਣਾ ਰਿਹਾ ਵਾਂ। ਹਾਂਜੀ, ਇਸ ਅਕਸ਼ਰ ਬਾਰੇ ਕੌਣ ਦੱਸੂਗਾ? ਮੈਂ ਹੁਣੇ ਤੁਹਾਨੂੰ ਪੁੱਛਦਾ ਵਾਂ। ਇਸ ਅਕਸ਼ਰ ਬਾਰੇ ਦੱਸੂਗਾ ਮੈਂ ਕਿਹੜਾ? ਕਿਰਨ, ਤੁਸੀਂ ਦੱਸੋ, ਇਹ ਕਿਹੜਾ ਅਕਸ਼ਰ ਵਾਹਿਆ ਮੈਂ? ਕਿਹੜਾ ਅਕਸ਼ਰ ਵਾਹਿਆ ਉਹ ਮੈਂ? ਹਾਂਜੀ, ਤੁਸੀਂ ਕਿਰਨ। ਹਾਂ, ਵਾਵਾ। ਇਹਨੂੰ ਵਾਵੇ ਨੂੰ ਆਪਾਂ ਕੀ ਕਹਿਣਾ? ਵ। ਆਪਾਂ ਆਵਾਜ਼ ਕੱਢਣੀ ਇਹਦੀ, ਵਾਵਾ ਨਹੀਂ ਕਹਿਣਾ ਹੁਣ। ਵਾਵਾ ਤਾਂ ਆਪਾਂ ਊੜਾ ਆੜਾ ਪੜ੍ਹਦੇ ਸਮੇਂ ਕਹਿੰਦੇ ਵਾਵਾ ਲਿਖਿਆ ਵਾ। ਹੁਣ ਆਪਾਂ ਆਵਾਜ਼ ਕੱਢਣੀ ਹੈ, ਕਹਿਣਾ ਵ। ਇਹ ਕੀ ਆ? ਵ। ਜੇ ਹੁਣ ਇਹਨੂੰ ਆਪਾਂ ਵਾ ਕਿਵੇਂ ਬਣਾਵਾਂਗੇ? ਇਹਦੇ ਮਗਰ ਆਪਾਂ ਲਾ ਦਾਂਗੇ ਕੰਨਾ। ਇਹਦੇ ਮਗਰ ਆਪਾਂ ਕੀ ਲਾ ਦਾਂਗੇ? ਕੰਨਾ। ਸੋ ਇਹਦੇ ਮਗਰ ਆਪਾਂ ਲਾਉਣੇ ਆ ਕੰਨਾ। ਇਹ ਬਣ ਗਿਆ ਵਾ। ਠੀਕ ਹੈ, ਇਹ ਬਣ ਗਿਆ ਵਾ। ਠੀਕ ਹੈ ਜੀ। ਹੁਣ ਇਹਦੇ ਮਗਰ ਮੈਂ ਇੱਕ ਅਕਸ਼ਰ ਹੁਣ ਹੋਰ ਬਣਾਊਂਗਾ, ਉਹ ਦੱਸੂਗੀ ਮੁਸਕਾਨ ਕਿ ਮੈਂ ਕੀ ਲਿਖਿਆ। ਮੁਸਕਾਨ, ਇੱਧਰ ਦੇਖੋ। ਸਭ ਤੋਂ ਪਹਿਲਾਂ ਆਪਾਂ ਅਕਸ਼ਰ ਬਣਾਉਣਾ, ਲਾਈਨ ਬਾਅਦ ਚ ਮਾਰਨੀ ਆ, ਆਪਾਂ ਵੀ ਕਈ ਵਾਰ ਮਿਸਟੇਕ ਕਰ ਦਿੰਦੇ ਆ। ਸੋ ਪਹਿਲਾਂ ਸਿੱਧੀ ਲਾਈਨ ਖਿੱਚੀ, ਫਿਰ ਆਹ ਅਕਸ਼ਰ ਬਣਾਤਾ। ਹੁਣ ਇਹ ਦੱਸੂਗੀ ਮੁਸਕਾਨ। ਮੁਸਕਾਨ, ਆਹ ਕੀ ਲਿਖਿਆ ਮੈਂ? ਮੁਸਕਾਨ, ਦੱਸੋ ਕਿਹੜਾ ਅਕਸ਼ਰ ਹੈ ਇਹ? ਕੀ ਲਿਖਿਆ ਮੈਂ?
ਵਾਵਾ।
ਵਾਵੇ ਦੇ ਮਗਰ ਜਿਹੜਾ ਨਵਾਂ ਅਕਸ਼ਰ ਵਾਹਿਆ ਵਾ ਪਿਛਲੀ ਸਾਈਡ ਤੇ। ਨਹੀਂ, ਉਹ ਪਿੱਛੇ ਕੀ ਆ? ਤੁਸੀਂ ਦੱਸੋ ਵੀ।
ਜੀ, ਸਾਨੂੰ ਪਤਾ।
ਹਾਂਜੀ, ਤੁਸੀਂ ਦੱਸੋ।
ਜੀ, ਵਾਜ।
ਵਾਜ ਤਾਂ ਸ਼ਾਬਾਸ਼, ਵਾਜ ਤਾਂ ਸ਼ਬਦ ਬਣ ਗਿਆ, ਪਿੱਛੇ ਜਿਹੜਾ ਅਕਸ਼ਰ ਹੈ ਉਹ ਜਾ ਵਾ ਨਾ। ਇਹ ਬਣ ਗਿਆ ਵਾਜ। ਕੀ ਬਣ ਗਿਆ ਇਹ? ਵਾਜ। ਪਰ ਆਪਾਂ ਇਹਦਾ ਬਣਾਉਣਾ ਵਾ ਵਾਜਾ। ਕੀ ਬਣਾਉਣਾ ਵਾ? ਵਾਜਾ। ਤਾਂ ਵਾਜਾ ਬਣਾਉਣ ਲਈ ਆਪਾਂ ਕੀ ਕਰਾਂਗੇ? ਜੱਜੇ ਦੇ ਮਗਰ ਕੀ ਲਾਵਾਂਗੇ? ਹਾਂਜੀ, ਜੱਜੇ ਦੇ ਮਗਰ ਆਪਾਂ ਲਾਵਾਂਗੇ ਕੰਨਾ। ਸੋ ਜੱਜੇ ਦੇ ਮਗਰ ਲਾਤਾ ਕੰਨਾ, ਇਹ ਕੀ ਬਣ ਗਿਆ? ਵਾਜਾ। ਵਾਜਾ। ਸਾਰੇ ਬੋਲੋ, ਵਾ ਜਾ, ਵਾਜਾ। ਸੋ ਮੈਂ ਹੁਣ ਇੱਥੇ ਲਿਖਦਾ ਵਾਂ ਵਾਜਾ। ਤੁਸੀਂ ਧਿਆਨ ਨਾਲ ਸੋਹਣਾ ਸੋਹਣਾ ਕਰਕੇ ਲਿਖ ਲਿਓ, ਠੀਕ ਹੈ?
ਸਾਰੇ ਬੱਚਿਆਂ ਕੋਲ ਦੋ ਲਕੀਰੀ ਕਾਪੀ ਹੈਗੀ ਆ ਔਰ ਉਸ ਉੱਪਰ ਕਿਸ ਤਰ੍ਹਾਂ ਬਣਾਵਟ ਕਰਨੀ, ਦੇਖੋ। ਆਪਣਾ ਕੰਮ ਆ ਨਾਲ ਨਾਲ ਪੜ੍ਹਨਾ ਸਿੱਖਣਾ, ਨਾਲ ਨਾਲ ਅੱਖਰਾਂ ਦੀ ਬਣਾਵਟ ਵੀ ਸੋਹਣੀ ਕਰਦੇ ਜਾਣਾ, ਤਾਂ ਕਿ ਆਪਣੀ ਹੈਂਡ ਰਾਈਟਿੰਗ ਵੀ ਗੁੱਡ ਬਣ ਜਾਵੇ। ਸੋ ਵਾ, ਫਿਰ ਸਿੱਧੀ ਲਾਈਨ ਲਿਆ ਕੇ ਜਾ, ਵਾਜਾ। ਹੁਣ ਇਹਨੂੰ ਆਪਾਂ ਦੋ ਤਰੀਕੇ ਨਾਲ ਪੜ੍ਹ ਸਕਦੇ ਹਾਂ। ਵਾਵੇ ਕੰਨਾ ਵਾ, ਜੱਜੇ ਕੰਨਾ ਜਾ, ਵਾਜਾ। ਦੂਸਰਾ ਤਰੀਕਾ ਕੀ ਆ? ਸਿੱਧਾ ਆਵਾਜ਼ ਕੱਢੋ, ਵਾ ਜਾ, ਵਾਜਾ। ਹਾਂਜੀ, ਇਹ ਕੀ ਬਣ ਗਿਆ? ਵਾਜਾ। ਹੁਣ ਆਪਾਂ ਅਗਲੇ ਸ਼ਬਦ ਤੇ ਚੱਲਦੇ ਹਾਂ। ਸਾਰੇ ਬੱਚਿਆਂ ਨੇ ਇਹ ਸ਼ਬਦ ਲਿਖ ਲਏ, ਕਾਰ?
ਹਾਂਜੀ।
ਪਿੱਛੇ ਬੋਲੋ, ਕਾਰ। ਕਾਰ। ਤਾਰ। ਹਾਰ। ਘੜਾ। ਰਾਜਾ। ਵਾਜਾ। ਤੁਸੀਂ ਇਹ ਸ਼ਬਦਾਂ ਨੂੰ ਜਿਹੜਾ ਹੈਗਾ ਆਵਾਜ਼ ਕੱਢ ਕੇ ਹੀ ਪੜ੍ਹਨਾ ਸਿੱਖਣਾ ਵਾ, ਠੀਕ ਹੈ? ਹੁਣ ਆਪਾਂ ਅਗਲੇ ਸ਼ਬਦ ਤੇ ਚੱਲਦੇ ਹਾਂ। ਅਗਲਾ ਸ਼ਬਦ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਇੱਥੇ ਅਕਸ਼ਰ ਪਾਊਂਗਾ, ਤੁਸੀਂ ਦੱਸਣਾ ਕਿਹੜਾ ਅਕਸ਼ਰ ਆ, ਠੀਕ ਹੈ? ਸੋ ਮੈਂ ਇੱਥੇ ਅਕਸ਼ਰ ਪਾਉਣਾ ਵਾ, ਜਿਹੜੇ ਬੱਚੇ ਨੂੰ ਖੜਾ ਕਰੂੰ ਦੱਸੂ ਕਿਹੜਾ ਅਕਸ਼ਰ ਆ, ਕਿਉਂਕਿ ਆਪਣਾ ਨਾਲ ਨਾਲ ਮਕਸਦ ਆ ਤੁਹਾਨੂੰ ਅਕਸ਼ਰ ਦੀ ਪਹਿਚਾਣ ਵੀ ਹੋਵੇ। ਸੋ ਸਭ ਤੋਂ ਪਹਿਲਾਂ ਸਿੱਧੀ ਲਾਈਨ, ਦੇਖੋ ਬਣਾਵਟ ਵੀ ਸਿੱਖ ਲਿਆ ਕਰੋ। ਸਭ ਤੋਂ ਪਹਿਲਾਂ ਸਿੱਧੀ ਲਾਈਨ, ਫਿਰ ਇਹਦੇ ਸੈਂਟਰ ਚੋਂ ਇਸ ਤਰ੍ਹਾਂ ਕੱਢ ਕੇ, ਫਿਰ ਇਸ ਤਰ੍ਹਾਂ ਗੋਲਾਈ ਦਿੰਦੇ ਹੋਏ ਨੀਚੇ ਆ ਕੇ ਇਦਾਂ ਜੋੜਨਾ ਵਾ, ਉੱਪਰ ਫਿਰ ਲਾਈਨ ਖਿੱਚ ਦੇਣੀ ਆ। ਇਹ ਹੁਣ ਦੱਸਣਾ ਵਾ ਅਕਸ਼ਰ ਕਿਹੜਾ ਬਣਿਆ। ਮੈਂ ਪੁੱਛੂੰਗਾ ਰਾਮਪਾਲ ਤੋਂ। ਰਾਮਪਾਲ ਜੀ, ਇਹ ਕਿਹੜਾ ਅਕਸ਼ਰ ਲਿਖਿਆ ਮੈਂ?
ਜੀ ਸਰ ਜੀ, ਰਾ।
ਹਾਂਜੀ, ਕੀ ਹੈ ਇਹ? ਰਾ। ਰਾ। ਸੋ ਇਹ ਹੈਗਾ ਰਾ। ਰਾ। ਹੁਣ ਆਪਾਂ ਰਾ ਦੇ ਮਗਰ ਲਾ ਦੇਣਾ ਵਾ ਕੰਨਾ। ਇਹ ਹੁਣ ਕੀ ਬਣ ਗਿਆ? ਆਵਾਜ਼ ਕੀ ਆਵਾਜ਼ ਨਹੀਂ ਕੱਢੂਗਾ? ਕਿਹੜਾ ਬੱਚਾ ਦੱਸੂ ਕੀ ਆਵਾਜ਼ ਨਿਕਲ ਰਹੀ ਹੈ? ਹਾਂਜੀ।
ਜੀ, ਰਾ।
ਇਹ ਕੀ ਆਵਾਜ਼ ਕੱਢ ਰਿਹਾ? ਗੁਰਵੀਰ ਦੱਸੂਗਾ। ਗੁਰਵੀਰ, ਕੀ ਆਵਾਜ਼ ਕੱਢ ਰਿਹਾ ਇਹ?
ਰਾ।
ਰਾ। ਰਾ। ਹੁਣ ਆਪਾਂ ਰਾ ਦੇ ਮਗਰ ਮੰਮਾ ਪਾਉਣਾ ਵਾ। ਦੇਖੋ, ਮੰਮਾ ਪਾਉਣ ਲਈ ਕੀ ਕਰਨਾ ਵਾ? ਬਣਾਵਟ ਦੇਖੋ ਮੰਮੇ ਦੀ ਕਿਵੇਂ ਹੁੰਦੀ ਆ। ਸਭ ਤੋਂ ਪਹਿਲਾਂ ਤਾਂ ਇਹ ਗੋਲਾਈ ਦੇਣੀ ਇਦਾਂ, ਇਦਾਂ ਗੋਲਾਈ ਦੇ ਦਿੱਤੀ, ਫਿਰ ਇੱਥੋਂ ਇਹਨਾਂ ਪੈਰੀਂ ਉੱਪਰ ਚਲੇ ਜਾਣਾ, ਸੈਂਟਰ 'ਚ ਆ ਗਏ, ਫਿਰ ਇੱਧਰ ਨੂੰ ਗਏ, ਫਿਰ ਇਸ ਤਰ੍ਹਾਂ। ਇਹ ਬਣ ਗਿਆ ਰਾਮ। ਹਾਂਜੀ, ਕੁਝ ਬੱਚੇ ਮੰਮਾ ਇਸ ਤਰ੍ਹਾਂ ਪਾਉਂਦੇ ਨੇ, ਉਦਾਂ ਮੰਮਾ ਨਹੀਂ ਪਾਉਣਾ। ਦੇਖੋ, ਐਦਾਂ ਕਰ ਲੈਂਦੇ ਆ, ਫਿਰ ਐਦਾਂ ਕਰ ਲੈਂਦੇ ਆ। ਆਹ ਬਣਾਵਟ ਗਲਤ ਹੈ ਮੰਮੇ ਦੀ। ਮੰਮੇ ਦੀ ਬਣਾਵਟ ਕੀ ਹੈ? ਐਦਾਂ ਜਾ ਕੇ ਫਿਰ ਐਦਾਂ ਹੀ ਮੁੜਨਾ ਉੱਪਰ, ਠੀਕ ਹੈ? ਸੋ ਇਹ ਹੈਗਾ ਵਾ ਰਾਮ।
ਰਾ। ਜ਼ੋਰ ਨਾਲ ਬੋਲੋ, ਰਾ। ਮ। ਰਾਮ। ਚਲੋ ਹੁਣ ਆਪਾਂ ਇੱਥੇ ਲਿਖ ਲੈਂਦੇ ਹਾਂ ਰਾਮ। ਸੋ ਮੇਰੀ ਜਗ੍ਹਾ ਭਰ ਚੁੱਕੀ ਆ, ਤੁਹਾਡੀ ਕਾਪੀ ਥੱਲੇ ਬਹੁਤ ਜਗ੍ਹਾ ਪਈ ਹੈ, ਤੁਸੀਂ ਥੱਲੇ ਹੀ ਲਿਖਿਓ, ਮੈਂ ਉੱਪਰ ਲਿਖ ਰਿਹਾ, ਠੀਕ ਹੈ? ਸੋ ਇੱਥੇ ਮੈਂ ਸਿੱਧੀ ਲਾਈਨ ਦੋ ਖਿੱਚੂੰਗਾ, ਤੁਹਾਨੂੰ ਫਿਰ ਸਹੀ ਤਰੀਕੇ ਨਾਲ ਬਣਾਵਟ ਫਿਰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਸਿੱਧੀ ਲਾਈਨ, ਫਿਰ ਇਹਦੇ ਸੈਂਟਰ ਚੋਂ ਕੱਢ ਕੇ ਇਦਾਂ ਰਾ, ਮੰਮਾ ਦੇਖੋ ਗੋਲਾਈ ਦੇ ਕੇ ਇਦਾਂ, ਫਿਰ ਪਿੱਛੇ ਓਨੇ ਪੈਰੀਂ ਪਿੱਛੇ ਮੁੜ ਕੇ ਸੈਂਟਰ ਜਾ ਕੇ ਇੱਧਰ ਨੂੰ ਜਾ ਕੇ ਫਿਰ ਇਸ ਤਰ੍ਹਾਂ, ਫਿਰ ਉੱਪਰ ਲਾਈਨ ਮਾਰਨੀ ਹੈ। ਰਾਮ। ਰਾ। ਮ। ਰਾਮ। ਹਾਂਜੀ, ਅਗਲਾ ਅਕਸ਼ਰ ਮੈਂ ਹੁਣ ਜਿਹਨੂੰ ਪੁੱਛੂੰਗਾ, ਉਸ ਬੱਚੇ ਦਾ ਨਾਮ ਹੈਗਾ ਵਾ ਮਨਵੀਰ ਸਿੰਘ। ਮਨਵੀਰ, ਮੈਂ ਇੱਥੇ ਅਕਸ਼ਰ ਬਣਾਉਂਗਾ, ਦੱਸਣਾ ਮੈਂ ਕਿਹੜਾ ਅਕਸ਼ਰ ਪਾ ਰਿਹਾ ਵਾਂ, ਠੀਕ ਹੈ? ਦੱਸ ਦੋਗੇ? ਹਾਂਜੀ, ਮੈਂ ਇੱਥੇ ਅਕਸ਼ਰ ਪਾਉਣਾ ਵਾ, ਦੱਸਣਾ ਕੀ ਅਕਸ਼ਰ ਹੈ। ਸਿੱਧੀ ਲਾਈਨ ਗਈ, ਫਿਰ ਉੱਪਰ ਨੂੰ ਗਏ, ਫਿਰ ਨੀਚੇ ਜੋੜ ਕੇ ਥੋੜਾ ਜਿਹਾ ਤਾਂਹ ਨੂੰ ਚੱਕਤਾ। ਠੀਕ ਹੈ, ਇਹ ਅਕਸ਼ਰ ਦੱਸੂਗਾ ਮਨਵੀਰ। ਮਨਵੀਰ, ਦੱਸੋ ਕਿਹੜਾ ਅਕਸ਼ਰ ਹੈ ਇਹ? ਕਿਹੜਾ ਅਕਸ਼ਰ ਹੈ ਇਹ? ਹਾਂਜੀ, ਸ਼ਾਬਾਸ਼। ਕੀ ਹੈ ਇਹ? ਦ। ਹਾਂ, ਕਿਸੇ ਬੱਚੇ ਨੇ ਦਾ ਨਹੀਂ ਕਹਿਣਾ ਇਹਨੂੰ। ਦਾ ਕਹਿਣ ਨਾਲ ਤਾਂ ਕਿਹੜੀ ਆਵਾਜ਼ ਆਊਗੀ? ਕੰਨੇ ਦੀ ਆਵਾਜ਼ ਆਊਗੀ। ਆਪਾਂ ਕੰਨੇ ਦੀ ਆਵਾਜ਼, ਜਦੋਂ ਕੰਨਾ ਲੱਗਿਆ ਹੀ ਨਹੀਂਗਾ, ਫਿਰ ਆਪਾਂ ਕੰਨੇ ਦੀ ਆਵਾਜ਼ ਕਾਹਤੋਂ ਲਗਾਉਣੀ ਹੈ, ਹਨਾ? ਇਸ ਕਰਕੇ ਹੈਗਾ ਵਾ ਦ। ਦ। ਚਲੋ, ਹੁਣ ਮੈਂ ਦਾ ਦੇ ਨਾਲ ਲਾ ਦਿੰਦਾ ਵਾਂ ਕੰਨਾ। ਦਾ ਦੇ ਨਾਲ ਕੀ ਲਾ ਦਿੰਦਾ ਵਾਂ? ਕੰਨਾ। ਆਹ ਲਾਤਾ ਮੈਂ ਕੰਨਾ। ਇਹ ਕੀ ਬਣ ਗਿਆ? ਦਾ। ਹੁਣ ਦਾ ਦੇ ਪਿੱਛੇ ਆਪਾਂ ਲਾ ਦਿੰਦੇ ਹਾਂ ਲੱਲਾ। ਦੇਖੋ ਲੱਲਾ ਕਿਵੇਂ ਪਾਉਣਾ ਵਾ। ਪਹਿਲਾਂ ਇਦਾਂ, ਫਿਰ ਇਸ ਤਰ੍ਹਾਂ। ਕੁਝ ਬੱਚੇ ਗੱਲਾਂ ਕਰ ਰਹੇ ਆ ਪਿੱਛੇ। ਫਿਰ ਇਸ ਤਰ੍ਹਾਂ। ਇਹ ਕੀ ਬਣ ਗਿਆ? ਦਾਲ। ਕੀ ਬਣ ਗਿਆ ਇਹ? ਬੋਲੋ, ਦਾ। ਲ। ਦਾਲ। ਸੋ ਹੁਣ ਆਪਾਂ ਕਾਪੀ ਤੇ ਲਿਖ ਲੈਂਦੇ ਆ। ਫਿਰ ਦੇਖੋ, ਬਣਾਵਟ ਸਿੱਖ ਲਓ ਇੱਕ ਵਾਰੀ। ਦੱਦੇ ਦੀ ਬਣਾਵਟ ਕਿਵੇਂ ਕਰਨੀ, ਧਿਆਨ ਮੇਰੇ ਵੱਲ। ਪਹਿਲਾਂ ਇਸ ਤਰ੍ਹਾਂ ਸਿੱਧੀ ਲਾਈਨ, ਫਿਰ ਇੱਥੋਂ ਇੱਧਰ ਨੂੰ ਜਾਣਾ ਵਾ, ਫਿਰ ਥੋੜਾ ਜਿਹਾ ਉੱਪਰ ਨੂੰ ਕਰਕੇ ਨੀਚੇ ਆ ਕੇ ਨਾ ਆਹ ਲਾਈਨ ਟੱਚ ਕਰਦੇ ਹੋਏ ਇਹਨੂੰ ਤਾਂਹ ਚੱਕ ਦੇਣਾ ਇਦਾਂ। ਫਿਰ ਕੰਨਾ ਪਾ ਕੇ ਅੱਧ ਤੱਕ, ਫਿਰ ਇਸ ਤਰ੍ਹਾਂ। ਬੱਚੇ, ਕਿਸੇ ਦੀ ਬਣਾਵਟ ਨਾ ਗਲਤ ਹੋਵੇ, ਲਿਖਾਈ ਸੋਹਣੀ ਹੋਵੇ। ਦਾਲ। ਦ। ਲ। ਦਾਲ। ਹਾਂਜੀ, ਅੱਗੇ ਆਪਾਂ ਚੱਲਦੇ ਹਾਂ ਅਗਲੇ ਅਕਸ਼ਰ ਤੇ। ਹੁਣ ਮੈਂ ਜਿਹੜਾ ਅਕਸ਼ਰ ਪਾਉਂਗਾ, ਉਹਦੀ ਬਣਾਵਟ ਬਾਰੇ ਦੱਸੂਗਾ ਇਸ਼ੂ, ਇਸ਼ੂ ਨਹੀਂ, ਆਪਣਾ ਦੱਸੂਗਾ ਸਹਿਜਵੀਰ। ਠੀਕ ਹੈ ਸਹਿਜ, ਤੁਹਾਡੀ ਵਾਰੀ ਆ। ਆਹ ਦੱਸੋ ਮੈਂ ਕਿਹੜਾ ਅਕਸ਼ਰ ਪਾਉਣ ਲੱਗਿਆ ਵਾਂ, ਕਿਉਂਕਿ ਨਾਲ ਨਾਲ ਅਕਸ਼ਰ, ਸ਼ਬਦ ਪੜ੍ਹਨ ਦੇ ਨਾਲ ਨਾਲ ਅਕਸ਼ਰ ਪਛਾਣ ਵੀ ਜ਼ਰੂਰੀ ਹੈ। ਜਿਹੜੇ ਬੱਚੇ ਨੂੰ ਅਕਸ਼ਰ ਦੀ ਪਛਾਣ ਨਹੀਂ, ਉਹ ਸ਼ਬਦ ਪੜ੍ਹ ਹੀ ਨਹੀਂ ਸਕਦਾ, ਹਨਾ? ਸੋ ਹਾਂਜੀ, ਮੈਂ ਇੱਥੇ ਸ਼ਬਦ ਪਾਉਣਾ ਵਾ, ਅੱਖਰ ਪਾਉਣਾ ਵਾ।
ਇਹ ਦੱਸਿਆ ਜਾਵੇ ਇਸ਼ੂ ਵੱਲੋਂ ਕਿ ਕਿਹੜਾ ਅਕਸ਼ਰ ਆ। ਸਭ ਤੋਂ ਪਹਿਲਾਂ ਇਦਾਂ ਗਏ, ਨੀਚੇ ਤੱਕ ਆ ਜਾਣਾ। ਦੇਖੋ, ਆਹ ਲਾਈਨ ਦੇ ਕੋਲ ਆ ਗਏ ਨਾ, ਫਿਰ ਇੱਥੋਂ ਇੱਧਰ ਨੂੰ ਗਏ, ਫਿਰ ਇਸ ਤਰ੍ਹਾਂ, ਫਿਰ ਇਹਦੇ ਵਿਚਾਲੇ ਇਦਾਂ ਕਰ ਦੇਣਾ ਵਾ। ਹਾਂਜੀ, ਇਹਦੇ ਉੱਪਰ ਆਪਾਂ ਲਾਈਨ ਵੀ ਖਿੱਚ ਦਿੰਦੇ ਆ। ਠੀਕ ਹੈ, ਹਾਂਜੀ, ਇਹ ਅਕਸ਼ਰ ਕਿਹੜਾ ਵਾ ਦੱਸੂਗਾ ਆਪਣਾ ਆਪਾਂ ਨੂੰ ਸਹਿਜਵੀਰ। ਸਹਿਜਵੀਰ, ਕੀ ਲਿਖਿਆ ਆਪਾਂ? ਹਾਂਜੀ, ਕੀ ਹੈ ਇਹ? ਥ। ਸ਼ਾਬਾਸ਼, ਥ ਵਾ ਇਹ, ਹੈ ਨਾ? ਥ। ਇਹਦਾ ਮਤਲਬ ਆਪਣੀ ਕਲਾਸ ਦੇ ਜ਼ਿਆਦਾਤਰ ਬੱਚਿਆਂ ਨੂੰ ਅਕਸ਼ਰਾਂ ਦੀ ਪਹਿਚਾਣ ਹੈਗੀ ਹੈ, ਚੰਗੀ ਤਰ੍ਹਾਂ ਅਕਸ਼ਰ ਪਹਿਚਾਣਦੇ ਨੇ ਤੇ ਸ਼ਬਦ ਪੜ੍ਹਨਾ ਬੜੀ ਛੇਤੀ ਸਿੱਖ ਜਾਣਗੇ। ਸੋ ਇਹ ਹੈਗਾ ਥ। ਹੁਣ ਆਪਾਂ ਥ ਨੂੰ ਲਾ ਦੇਣਾ ਕੰਨਾ। ਹੁਣ ਇਹ ਕਿਹਦੀ ਆਵਾਜ਼ ਕੱਢ ਰਿਹਾ ਵਾ? ਥਾ। ਕੀ ਆਵਾਜ਼ ਕੱਢ ਰਿਹਾ ਇਹ? ਸੋ ਮੈਂ ਇੱਥੇ ਹੁਣ ਇਹਦਾ ਸ਼ਬਦ ਹੀ ਪਾ ਦਿੰਦਾ ਵਾਂ। ਦੇਖੋ, ਸਭ ਤੋਂ ਪਹਿਲਾਂ ਥ ਬਣਾਓ, ਫਿਰ ਕੰਨਾ ਲਾਓ, ਫਿਰ ਲੱਲਾ ਪਾ ਦਿਓ। ਕੀ ਬਣ ਗਿਆ ਇਹ? ਸ਼ਾਬਾਸ਼, ਇਹ ਬਣ ਗਿਆ ਥਾਲ। ਤੁਸੀਂ ਰੋਟੀ ਕਾਹਦੇ ਵਿੱਚ ਖਾਂਦੇ ਹੋ? ਰੋਟੀ, ਹਾਂਜੀ, ਰੋਟੀ ਆਪਾਂ ਥਾਲ 'ਚ ਹੀ ਖਾਂਦੇ ਨਾ। ਇਹ ਬਣ ਗਿਆ ਥਾਲ। ਥਾਲ। ਹਾਂਜੀ, ਅਗਲੇ ਅਕਸ਼ਰ ਆਪਾਂ ਜਲਦੀ ਜਲਦੀ ਕਰ ਲੈਂਦੇ ਹੁਣ। ਇਸ ਤੋਂ ਬਾਅਦ ਅਗਲਾ ਅਕਸ਼ਰ ਹੈਗਾ ਵਾ, ਦੇਖੋ, ਸਭ ਤੋਂ ਪਹਿਲਾਂ ਤਾਂ ਸਾ ਬਣਾਉਣਾ ਵਾ। ਇਸ ਤਰ੍ਹਾਂ ਗੋਲਾਈ ਦੇ ਕੇ ਨੀਚੇ ਆ ਗਏ, ਆਹ ਗੋਲਾਈ ਦੇਣੀ ਦੇਣੀ ਆ। ਫਿਰ ਇਹਨਾਂ ਪੈਰੀਂ ਤਾਂ ਜਿਹੜੇ ਸੈਂਟਰ 'ਚ ਆ ਕੇ ਇੱਧਰ ਨੂੰ ਗਏ, ਇਸ ਤਰ੍ਹਾਂ ਕਰਕੇ, ਫਿਰ ਕੰਨਾ ਲਾਤਾ, ਫਿਰ ਇੱਥੇ ਇਹਨੂੰ ਜੋੜਤਾ ਗੱਗਾ ਬਣਾਉਣ ਲਈ, ਫਿਰ ਇਹਦੇ ਸੈਂਟਰ 'ਚੋਂ ਕਰਕੇ, ਫਿਰ ਇਹਦੇ ਉੱਪਰ ਲਾਈਨ ਖਿੱਚਤੀ। ਇਹ ਕੀ ਬਣ ਗਿਆ? ਸਾ ਗ। ਜੋੜ ਬੋਲੋ, ਸਾ ਗ। ਸਾਗ। ਹਾਂਜੀ, ਇਹ ਬਣ ਗਿਆ ਸਾਗ। ਸਾਗ। ਹਾਂਜੀ, ਅਗਲਾ ਅਕਸ਼ਰ ਹੈਗਾ ਵਾ, ਉਹ ਵੀ ਆਪਾਂ ਜਲਦੀ ਜਲਦੀ ਕਰ ਲੈਂਦੇ ਆ ਹੁਣ, ਕਿਉਂਕਿ ਤੁਹਾਨੂੰ ਪੜ੍ਹਨਾ ਆ ਚੁੱਕਿਆ ਵਾ। ਸੋ ਇੱਥੇ ਦੇਖੋ ਬੱਬਾ ਕੀ, ਹੁਣ ਮੈਂ ਇੱਥੇ ਲਿਖਣਾ ਵਾ ਬਾਗ। ਹੁਣ ਮੈਂ ਲਿਖਣ ਜਾ ਰਿਹਾ ਵਾਂ ਬਾਗ। ਕੀ ਲਿਖਣਾ ਵਾ? ਤੁਸੀਂ ਇੱਕ ਵਾਰੀ ਬੱਬੇ ਦੀ ਬਣਾਵਟ ਦੇਖ ਲਓ। ਪਹਿਲਾਂ ਇੱਧਰ ਨੂੰ ਜਾਣਾ ਵਾ, ਇੱਥੇ ਤੇ ਫਿਰ ਇੱਥੋਂ ਐਂ ਪਿੱਛੇ ਮੁੜ ਕੇ ਆ ਕੇ ਨਾ, ਇੱਥੋਂ ਫਿਰ ਐਦਾਂ, ਫਿਰ ਇਹਨੂੰ ਤਿੱਖਾ ਕਰਨਾ ਐਦਾਂ। ਆਹ ਚੀਜ਼ ਨੂੰ ਥੱਲੇ ਨੂੰ ਸੱਟ ਕੇ ਇੱਦਾਂ ਤਿੱਖਾ ਕਰਨਾ ਵਾ, ਠੀਕ ਹੈ। ਫਿਰ ਆਹ ਲਾਈਨ ਇੱਦਾਂ ਕਰ ਦੇਣੀ ਆ, ਫਿਰ ਵਿਚਾਲੇ ਕੰਨਾ, ਫਿਰ ਗੱਗਾ ਕਿਵੇਂ ਪਾਉਣਾ? ਸਿੱਧੀ ਲਾਈਨ ਖਿੱਚ ਕੇ ਵਿਚਾਲੇ ਫਿਰ ਇੱਦਾਂ। ਬਣਾਵਟ ਅਕਸ਼ਰ ਦੀ ਸਾਰੇ ਬੱਚਿਆਂ ਦੀ ਸੋਹਣੀ ਹੋਵੇ। ਅਗਰ ਬੱਚੇ ਦੀ ਬਣਾਵਟ ਗਲਤ ਹੈ, ਮੈਂ ਇਰੇਜ਼ ਕਰਕੇ ਦੁਬਾਰਾ ਕੰਮ ਕਰਾਊਂਗਾ ਉਹਨੂੰ। ਬੋਲੋ, ਬਾ ਗ, ਬਾਗ। ਬਾਗ। ਹਾਂਜੀ, ਲਾਸਟ ਵਨ।
ਸਿੱਧੀ ਲਾਈਨ ਸੈਂਟਰ ਤੋਂ ਕੱਟਿਆ ਇਸ ਤਰ੍ਹਾਂ, ਫਿਰ ਕੰਨਾ, ਫਿਰ ਦੇਖੋ ਤੱਤੇ ਦੀ ਬਣਾਵਟ। ਪਹਿਲਾਂ ਇੱਥੋਂ ਆਏ ਆਗੇ ਇੱਧਰ ਨੂੰ, ਫਿਰ ਉੱਦਾਂ ਹੀ ਪਿੱਛੇ ਮੁੜ ਗਏ, ਫਿਰ ਆਹ ਲਾਈਨ ਟੱਚ ਕਰਕੇ ਇੱਦਾਂ। ਇਹ ਕੀ ਬਣਿਆ, ਕੌਣ ਦੱਸੂਗਾ? ਹਾਂਜੀ, ਕਿਹੜਾ ਸ਼ਬਦ ਬਣਿਆ? ਹਾਂਜੀ ਗੁਰਵੀਰ।
ਰਾਤ।
ਹਾਂਜੀ, ਇਹ ਬਣ ਗਿਆ ਰਾਤ। ਸੋ ਇਹ ਬਣ ਗਿਆ ਰਾਤ। ਕੀ ਬਣ ਗਿਆ ਇਹ? ਰਾਤ। ਹੁਣ ਮੈਂ ਤੁਹਾਡੀ ਕਾਪੀ ਦੇਖਣਾ ਕਿ ਬੱਚਾ ਕਿਵੇਂ ਕਿਵੇਂ ਕਰ ਰਿਹਾ, ਲਿਖਾਈ ਸੋਹਣੀ ਕਰ ਰਿਹਾ। ਸ਼ਾਬਾਸ਼, ਬਹੁਤ ਸੁੰਦਰ ਲਿਖ ਰਿਹਾ ਬੱਚਾ ਇਹ। ਹਾਂਜੀ, ਥੋੜਾ ਜਿਹਾ ਸੋਹਣਾ ਲਿਖੋ ਤੁਸੀਂ, ਕਿੱਦਾਂ ਲਿਖਾਈ ਕਰੀ ਜਾਂਦੇ ਹੋ? ਠੀਕ ਹੈ, ਹੋਰ ਸੁੰਦਰ ਲਿਖੋ ਇਹਨੂੰ। ਹੱਥ ਚੱਕੋ ਆਦਾ ਕਾਪੀ ਤੋਂ। ਠੀਕ ਹੈ, ਸ਼ਾਬਾਸ਼। ਠੀਕ ਹੈ, ਸ਼ਾਬਾਸ਼। ਠੀਕ ਹੈ, ਸ਼ਾਬਾਸ਼। ਕੁਛ ਜਗ੍ਹਾ ਮਿਸਟੇਕ ਹੈਗੀ, ਸਹੀ ਕਰੋ, ਠੀਕ ਹੈ, ਉਹਨਾਂ ਨੂੰ। ਹਾਂਜੀ, ਸਾਰੇ ਬੱਚੇ ਹੀ ਬਹੁਤ ਸੁੰਦਰ ਲਿਖਾਈ ਲਿਖ ਰਹੇ ਆ। ਅਗਰ ਤੁਸੀਂ ਇਸੇ ਤਰ੍ਹਾਂ ਸੁੰਦਰ ਲਿਖਾਈ ਕਰੋਗੇ ਤਾਂ ਆਉਣ ਵਾਲੇ ਸਮੇਂ ਤੁਹਾਡੀ ਹੈਂਡ ਰਾਈਟਿੰਗ ਬਹੁਤ ਸੋਹਣੀ ਹੋ ਜਾਣੀ ਆ। ਥੋੜੀ ਜਿਹੀ ਲਿਖਾਈ ਸੁਧਾਰਨ ਦੀ ਲੋੜ ਆ ਤੁਹਾਨੂੰ, ਠੀਕ ਹੈ। ਰਾਮਪਾਲ, ਥੋੜੀ ਜਿਹੀ ਲਿਖਾਈ ਸੋਹਣੀ ਕਰੋ ਹੋਰ, ਠੀਕ ਹੈ।
ਠੀਕ ਹੈ ਸਰ ਜੀ।
ਸ਼ਾਬਾਸ਼, ਬਹੁਤ ਵਧੀਆ ਲਿਖਾਈ ਤੁਹਾਡੀ। ਠੀਕ ਹੈ, ਸ਼ਾਬਾਸ਼। ਥੋੜੀ ਜਿਹੀ ਸੋਹਣੀ ਕਰਨ ਵਾਲੀ ਲਿਖਾਈ ਤੁਹਾਡੀ।